ਸੋਲਾਂ ਜੂਨ ਨੂੰ ਹੋਵੇਗੀ ਯੂ ਪੀ ਐਸ ਸੀ ਦੀ ਪ੍ਰੀ ਪ੍ਰੀਖਿਆ, ਪ੍ਰੀਖਿਆਰਥੀਆਂ ਨੂੰ ਇਹਨਾਂ ਗੱਲਾਂ ਦਾ ਰੱਖਣਾ ਪਵੇਗਾ ਧਿਆਨ। ਤੁਹਾਨੂੰ ਦੱਸ ਦਈਏ ਕਿ Union Public Service Commission U P S C Civil Service Preliminary ਪ੍ਰੀਖਿਆ, ਜੋ ਕਿ ਸੋਲਾਂ ਜੂਨ ਨੂੰ ਸ਼ਹਿਰ ਦੇ ਸਤਾਰਾਂ ਵੱਖ-ਵੱਖ ਕੇਂਦਰਾਂ ਤੇ ਦੋ ਪੱਧਰਾਂ ਦੇ ਵਿੱਚ ਜਿਹੜੀ ਹੈ ਆਯੋਜਿਤ ਕੀਤੀ ਜਾਵੇਗੀ। ਇਸ ਦੇ ਵਿੱਚ ਸਵੇਰੇ ਸਾਢੇ ਨੌਂ ਵਜੇ ਤੋਂ ਸਾਢੇ ਗਿਆਰਾਂ ਵਜੇ ਤੱਕ ਪਹਿਲਾ ਪੇਪਰ ਤੇ ਦੂਜਾ ਜਿਹੜੀ ਦੂਜੀ ਸ਼ਿਫਟ ਹੈ, ਉਹ ਦੁਪਹਿਰ ਢਾਈ ਵਜੇ ਤੋਂ ਸ਼ਾਮ ਦੇ ਸਾਢੇ ਚਾਰ ਵਜੇ ਤੱਕ ਦੂਜੀ ਲਿਸਟ ਦੇ ਵਿੱਚ ਸ਼ਾਮਲ ਹੋਣਗੇ। ਪੰਦਰਾਂ ਜੂਨ ਤੋਂ ਜਿਹੜੇ ਸਾਰੇ ਕੇਂਦਰਾਂ ਤੇ ਹੈ ਜੈਮਰ ਕੰਮ ਕਰਨਾ ਸ਼ੁਰੂ ਕਰ ਦੇਣਗੇ। ਉਮੀਦਵਾਰ ਨੂੰ ਪ੍ਰੀਖਿਆ ਸ਼ੁਰੂ ਹੋਣ ਤੋਂ ਇੱਕ ਘੰਟਾ ਪਹਿਲਾਂ ਪ੍ਰਵੇਸ਼ ਪੱਤਰ ਦੇ ਨਾਲ ਉਕਤ ਪ੍ਰੀਖਿਆ ਜਿਹੜਾ ਸੈਂਟਰ ਹੈ, ਉੱਥੇ ਸ਼ਾਮਲ ਹੋਣ ਦੀ ਮਨਜ਼ੂਰੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਵੱਲੋਂ ਐਡਮਿਟ ਕਾਰਡਾਂ ਦੇ ਨਾਲ ਵਿਸ਼ੇਸ਼ ਮਹੱਤਵਪੂਰਨ ਨਿਰਦੇਸ਼ ਜਿਹੜੇ ਉਹ ਪਹਿਲਾਂ ਹੀ ਉਪਲਬਧ ਉਪਲਬਧ ਕਰਵਾਏ ਜਾ ਚੁੱਕੇ ਨੇ। ਸਵੇਰੇ ਨੌਂ ਵਜੇ ਸਾਰੇ ਕੇਂਦਰਾਂ ਦੇ ਗੇਟ ਬੰਦ ਕਰ ਦਿੱਤੇ ਜਾਣਗੇ। ਇਸ ਤੋਂ ਬਾਅਦ ਕਿਸੇ ਵੀ ਕੇਂਦਰਾਂ ਦੇ ਵਿੱਚ ਕਿਸੇ ਨੂੰ ਵੀ ਪ੍ਰਵੇਸ਼ ਕਰਨ ਦੀ ਮਨਜ਼ੂਰੀ ਜਿਹੜੀ ਉਹ ਨਹੀਂ ਦਿੱਤੀ ਜਾਵੇਗੀ। ਹਰ ਕੇਂਦਰ ਤੇ ਪੁਰਸ਼ ਅਤੇ ਮਹਿਲਾ ਪੁਲਿਸ ਜਿਹੜੇ ਮੁਲਾਜ਼ਮ ਹੈ, ਉਹ ਤਾਇਨਾਤ ਰਹਿਣਗੇ ਅਤੇ ਸਾਰੇ ਕੇਂਦਰਾਂ ਤੇ ਪੁਲਿਸ ਵਿਭਾਗ ਦੀ ਜਿਹੜੀ ਆ ਉਹ ਸਖਤ ਨਿਗਰਾਨੀ ਹੋਵੇਗੀ। ਉਮੀਦਵਾਰ ਨੂੰ ਪ੍ਰੀਖਿਆ ਦੌਰਾਨ mobile phone switch off, pager, pen drive, smart ਘੜੀਆਂ, ਕੈਮਰਾ, ਬਲੂਟੁੱਥ ਡਿਵਾਈਸ ਜਾਂ ਸੰਚਾਰ ਦੇ ਲਈ ਉਪਯੋਗ ਕੀਤੇ ਜਾਣ ਵਾਲੇ ਕਿਸੇ ਵੀ ਇਲੈਕਟ੍ਰੋਨਿਕ ਉਪਕਰਨ ਨੂੰ ਲੈ ਕੇ ਜਾਣ ਜਾਂ ਵਰਤੋਂ ਕਰਨ ਦੀ ਜਿਹੜੀ ਉਹ ਮਨਜ਼ੂਰੀ ਨਹੀਂ ਹੈ। ਸਧਾਰਨ ਘੜੀ ਦੇ ਉਪਯੋਗ ਦੀ ਮਨਜ਼ੂਰੀ ਹੈ, ਪਰ ਸੰਚਾਰ ਸਮਰੱਥਾਵਾਂ ਜਾਂ ਸਮਾਰਟ ਸੁਵਿਧਾਵਾਂ ਵਾਲੀ ਕੋਈ ਵੀ ਘੜੀ ਪ੍ਰੀਖਿਆ ਕੇਂਦਰ ਹਾਲ ਦੇ ਅੰਦਰ ਸਖਤ ਵਰਜਿਤ ਹੈ। ਇਹਨਾਂ ਨਿਯਮਾਂ ਦੇ ਕਿਸੇ ਵੀ ਉਲੰਘਣਾ ਦੇ ਸਿੱਟੇ ਵਜੋਂ ਉਮੀਦਵਾਰ ਖਿਲਾਫ ਪ੍ਰੀਖਿਆਵਾਂ ਤੋਂ ਅਯੋਗਤਾ ਸਮੇਤ ਅਨੁਸ਼ਾਸਨਿਕ ਕਾਰਵਾਈ ਜਿਹੜੀ ਉਹ ਹੋਵੇਗੀ।